ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੈਰ ਵਿੱਚ ਪਾਉਣ ਵਾਲਾ ਬੂਟ, ਜਿਹੜੇ ਯਾਨੀ ਕਿ ਸਲੀਨ ਦੇ ਕੱਪੜੇ ਦਾ ਬਣਾ ਕੇ ਦਿਖਾਵਾਂਗੇ। ਦੇਖੋ, ਇਹਨੂੰ ਆਪਾਂ ਜਰਾਬ ਟਾਈਪ ਵੀ ਕਹਿ ਸਕਦੇ ਹਾਂ, ਬੂਟ ਟਾਈਪ ਵੀ ਕਹਿ ਸਕਦੇ ਹਾਂ। ਤੇ ਇਹ ਆਪਾਂ ਬਿਲਕੁਲ ਥੋੜ੍ਹੇ ਜਿਹੇ ਕੱਪੜੇ ਤੋਂ ਬਣਾਇਆ। ਤੇ ਜਿਵੇਂ ਕਿ ਆਪਣੇ ਘਰੇ ਕੋਈ ਪੁਰਾਣੇ ਕੱਪੜੇ ਪਏ ਹੁੰਦੇ ਆ, ਉਹਨਾਂ ਤੋਂ ਤਿਆਰ ਕੀਤਾ। ਤੁਹਾਡੇ ਘਰੇ ਕੋਈ ਪੁਰਾਣੀ ਕੋਟੀ ਆ, ਲੋਅਰ ਹੈ, ਪਜਾਮੀ ਹੈ, ਤੁਸੀਂ ਕੋਈ ਵੀ ਕੱਪੜੇ ਤੋਂ ਇਹ ਵਾਲੀ ਜਰਾਬ ਬਣਾ ਸਕਦੇ ਹੋ। ਤੇ ਮੈਂ ਜਿਹੜੀ ਇਹ ਜਰਾਬ ਬਣਾਈ ਹੈ, ਸਲੀਨ ਦਾ ਆਪਣੇ ਕੋਲ ਪੁਰਾਣਾ ਸੂਟ ਸੀਗਾ, ਉਸ ਤੋਂ ਬਣਾਈ ਆ ਤੇ ਫੁੱਲ ਪੈਰ ਕਵਰ ਇਹਦੇ ਨਾਲ। ਦੇਖੋ, ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਬੱਚੇ ਦਾ, ਭੈਣਾਂ ਦਾ, ਬਜ਼ੁਰਗਾਂ ਦਾ ਤੇ ਕਿਸੇ ਦਾ ਵੀ ਇਹ ਵਾਲੀ ਜਰਾਬ, ਕਿਸੇ ਦੇ ਮੇਚੇ ਦੀ ਵੀ ਇਹ ਵਾਲੀ ਜਰਾਬ ਤੁਸੀਂ ਬਣਾ ਸਕਦੇ ਹੋ। ਤੇ ਆਪਾਂ ਜਰਾਬ ਬਣਾਉਣੀ ਕਿਵੇਂ ਆ, ਚਲੋ ਜੀ ਵੀਡੀਓ ਕਰਦੇ ਆ ਸਟਾਰਟ। ਤੇ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਤਾਂ ਹੀ ਤੁਹਾਨੂੰ ਸਮਝ ਆਊਗੀ ਕਿ ਆਪਾਂ ਮੋਜਾ ਕਿਸ ਤਰੀਕੇ ਨਾਲ ਤਿਆਰ ਕੀਤਾ। ਸੂਟ ਦਾ ਜੀ ਆਪਾਂ ਬੈਕ ਸਾਈਡ ਲੈ ਲਿਆ, ਠੀਕ ਆ ਜੀ। ਤੇ ਆਪਾਂ ਪਲੇਟਾਂ ਵਗੈਰਾ ਉਧੇੜਤੀਆਂ। ਇਹਦੇ ਵਿੱਚੋਂ ਆਪਾਂ 10 ਇੰਚ ਲੰਬਾ ਕੱਪੜਾ ਕੱਢਣਾ ਤੇ 10 ਇੰਚ ਹੀ ਆਪਾਂ ਚੌੜਾ ਕੱਪੜਾ ਕੱਢਣਾ, ਠੀਕ ਆ ਜੀ। 10 ਬਾਈ 10 ਦਾ ਆਪਾਂ ਕੱਪੜਾ ਕੱਢਣਾ ਇਹ। ਤੇ ਸਾਰਾ ਵਿੱਚੋਂ ਕੱਪੜਾ ਜਿਹੜਾ ਸਹੀ ਸਹੀ ਸੀ ਕੱਪੜਾ ਆਪਾਂ ਕੱਢ ਲਿਆ ਇਹ ਵਿੱਚੋਂ, ਠੀਕ ਆ ਜੀ। ਤੇ ਬਾਕੀ ਕੱਪੜਾ ਆਪਾਂ ਐਕਸਟਰਾ ਜਿਹੜਾ ਸੀ ਉਹ ਕਟਿੰਗ ਅਲੱਗ ਕਰ ਦਾਂਗੇ, ਜਿਹੜਾ ਆਪਣਾ ਕੱਪੜਾ ਚਾਹੀਦਾ ਉਹ ਆਪਾਂ ਲੈ ਲਾਂਗੇ ਇਹਦੇ ਵਿੱਚੋਂ। ਤੁਸੀਂ ਵੀ ਆਪਣੇ ਪੁਰਾਣੇ ਸੂਟ ਵਿੱਚ ਇਸ ਤਰੀਕੇ ਨਾਲ ਕੱਪੜਾ ਕੋਈ ਵੀ ਲੈ ਸਕਦੇ ਹੋ ਤੇ ਇਹ ਜਰਾਬ ਤਿਆਰ ਕਰ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਦੋ ਕੱਪੜੇ ਲੈ ਲਏ ਆ 10-10 ਇੰਚ ਦੇ, ਲੰਬਾਈ ਵੀ 10, ਚੌੜਾਈ ਵੀ 10। ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ, ਡਬਲ ਕੱਪੜੇ ਨੂੰ, ਠੀਕ ਹੈ। ਇਸ ਤੋਂ ਬਾਅਦ ਆਪਾਂ ਆਹ ਬੰਦ ਵਾਲੀ ਸਾਈਡ ਇੱਕ ਨਿਸ਼ਾਨ ਲਾਵਾਂਗੇ। ਇਹ ਨਿਸ਼ਾਨ ਲਾਵਾਂਗੇ ਆਪਾਂ 4.5 ਦਾ, 4.5 ਦਾ ਨਿਸ਼ਾਨ ਲਾਵਾਂਗੇ ਤੇ ਚੌੜਾ ਆਪਾਂ ਲਾਵਾਂਗੇ 1 ਇੰਚ ਦਾ, 1 ਇੰਚ। ਤੇ ਇਹਨੂੰ ਆਪਾਂ ਗੁਲਾਈ ਪਾ ਦਾਂਗੇ ਇੱਥੋਂ ਹੀ। ਇਹ ਬੰਦ ਵਾਲੀ ਸਾਈਡ ਪਾਉਣਾ ਹੈਗਾ ਤੁਸੀਂ, ਜਿਹੜਾ ਨਿਸ਼ਾਨ ਲਾਇਆ ਹੈ ਬੰਦ ਵਾਲੀ ਸਾਈਡ, ਖੁੱਲ੍ਹੇ ਵਾਲੀ ਸਾਈਡ ਨਹੀਂ ਕਰਨਾ ਤੁਸੀਂ ਇਹ। ਤੇ ਇਹਦੀ ਆਪਾਂ ਕਟਿੰਗ ਕਰ ਦਿਆਂਗੇ। ਹੁਣ ਆਪਾਂ ਮਸ਼ੀਨ ਤੇ ਦੋ ਸਲਾਈਆਂ ਲਾ ਕੇ ਲੈ ਕੇ ਆਵਾਂਗੇ, ਠੀਕ ਆ। ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਕਰ ਲਿਆ, ਇੱਥੇ ਆਪਾਂ ਸਿਲਾਈ ਲਾ ਕੇ ਲੈ ਕੇ ਆਵਾਂਗੇ ਇਹਨੂੰ। ਹੁਣ ਆਹ ਸਲਾਈਆਂ ਲਾਉਣ ਤੋਂ ਬਾਅਦ ਆਪਾਂ ਇੱਥੇ ਕੱਟ ਪਾ ਲਾਂਗੇ, ਕਿਉਂਕਿ ਕੱਪੜਾ ਆਪਣਾ ਗੁਲਾਈ 'ਚ ਹੈ ਤੇ ਫੋਲਡ ਸਹੀ ਤਰੀਕੇ ਨਾਲ ਹੋ ਜਾਊਗਾ ਆਪਣਾ। ਕੱਟ ਪਾਉਣ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ, ਇਸ ਤਰ੍ਹਾਂ, ਠੀਕ ਹੈ ਜੀ। ਤੇ ਉੱਪਰ ਆਪਾਂ ਇੱਕ ਦੱਬਵੀਂ ਸੀਨ ਲਾ ਦਾਂਗੇ।
ਹੁਣ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ, ਇਸ ਤਰੀਕੇ ਨਾਲ ਹੀ, ਠੀਕ ਹੈ। ਤੇ ਇੱਥੇ ਆਪਾਂ ਸਿਲਾਈ ਲਾ ਦਾਂਗੇ। ਆਹ ਵਾਲਾ ਜਿਹੜਾ ਆਪਾਂ ਰਾਊਂਡ ਸ਼ੇਪ ਬਣਾਇਆ, ਆਹ ਵਾਲਾ ਜਿਹੜਾ ਆਹ ਵਾਲਾ ਆਪਾਂ ਖੁੱਲਾ ਕੱਟ ਪਾਇਆ ਸੀ, ਉਹਨੂੰ ਆਪਾਂ ਇੱਥੋਂ ਬੰਦ ਕਰ ਦਿਆਂਗੇ ਸਿਰੇ ਤੋਂ। ਠੀਕ ਹੈ। ਇਸ ਤੋਂ ਬਾਅਦ ਆਪਾਂ ਸਾਈਡ ਤੇ ਵੀ ਸਿਲਾਈ ਲਾ ਦਿਆਂਗੇ ਇੱਕ। ਇੱਥੇ ਆ ਜਿਹੜਾ ਖੁੱਲੇ ਵਾਲੀ ਸਾਈਡ ਇਧਰੋਂ, ਇੱਥੇ ਵੀ ਇੱਕ ਸਿੱਧੀ ਸਿਲਾਈ ਲਾ ਦਿਆਂਗੇ। ਠੀਕ ਆ। ਹੁਣ ਜਿਹੜਾ ਆਪਾਂ ਇਹ ਬੂਟ ਤਿਆਰ ਕੀਤਾ, ਉਹਨੂੰ ਆਪਾਂ ਇਸ ਤਰੀਕੇ ਇੱਥੇ ਆਪਾਂ ਪਹਿਲਾਂ ਕੱਟ ਲਾ ਲਾਂਗੇ ਸੈਂਟਰ 'ਚ ਛੋਟਾ ਜਿਹਾ ਇੱਕ ਕੱਟ ਲਾਉਣ ਤੋਂ ਬਾਅਦ ਆਪਾਂ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ, ਇਸ ਤਰੀਕੇ ਨਾਲ। ਆਹ ਵਾਲੀ ਜਿਹੜੀ ਸਿਲਾਈ ਹੈ ਇਹਨੂੰ ਆਪਾਂ ਸੈਂਟਰ 'ਚ ਇਸ ਤਰੀਕੇ ਨਾਲ ਕਰ ਲਾਂਗੇ, ਇਸ ਤਰ੍ਹਾਂ। ਹੁਣ ਇੱਥੇ ਆਪਾਂ ਆਪਣੇ ਪੈਰ ਦੀ ਸ਼ੇਪ ਵਾਵਾਂਗੇ, ਠੀਕ ਹੈ ਜੀ। ਇੱਥੇ ਆਪਾਂ ਅੰਗੂਠਾ ਵਾਵਾਂਗੇ, ਇੱਥੇ ਆਪਾਂ ਉਂਗਲਾਂ ਦੇ ਨਿਸ਼ਾਨ, ਠੀਕ ਆ। ਠੀਕ ਹੈ, ਆਪਾਂ ਇੱਥੋਂ ਸ਼ੇਪ ਬਣਾਵਾਂਗੇ ਇਸ ਤਰੀਕੇ ਨਾਲ। ਤੇ ਜਿਹੜਾ ਆਹ ਵਾਲਾ ਇੱਥੇ ਆਪਾਂ ਸੈਂਟਰ 'ਚ ਆਉਣਾ ਚਾਹੀਦਾ, ਤੇ ਇੱਥੋਂ ਆਪਾਂ ਆਪਦੇ ਉਂਗਲਾਂ ਦੀ ਸ਼ੇਪ ਬਣਾਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਇੱਥੇ ਆਪਾਂ ਅੰਗੂਠਾ ਹੋ ਗਿਆ, ਇਹ ਉਂਗਲਾਂ ਦੀ ਸ਼ੇਪ ਹੋ ਗਈ। ਤੇ ਇਹਨਾਂ ਜਿਹੜਾ ਆਪਾਂ ਮਾਰਕ ਕੀਤਾ ਇਹਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ। ਹੁਣ ਆਪਾਂ ਆ ਜਿਹੜੀ ਕਿਨਾਰੀ ਇਹਨੂੰ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ, ਤੇ ਆਹ ਵਾਲਾ ਸੈਂਟਰ ਚੋਂ ਵੀ ਕੱਪੜਾ ਆਪਾਂ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰ ਦਿਆਂਗੇ।
ਠੀਕ ਆ, ਆਪਣਾ ਪੈਰ ਦਾ ਜਿਹੜਾ ਬੂਟ ਹੈਗਾ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਣੇ ਆ। ਲਓ ਜੀ, ਆਪਣੀ ਜਰਾਬਾਂ ਬਹੁਤ ਸੋਹਣੀਆਂ ਰੈਡੀ ਹੋਈਆਂ। ਤੁਸੀਂ ਵੀ ਇਸ ਤਰੀਕੇ ਨਾਲ ਪੁਰਾਣੇ ਕੱਪੜਿਆਂ ਤੋਂ ਘਰੇ ਜਰਾਬਾਂ ਰੈਡੀ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।